ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ 7 ਐਨੀਮਲ ਲੈ ਕੇ ਆਏ ਆ, ਜਿਹਦੇ 'ਚ ਸੂਏ ਸਵਾਏ ਨਗ ਆ ਜੀ, ਤੋਕੜ ਗੱਭਣ ਨਗ ਨੇ, ਗੱਭਣ ਝੋਟੀਆਂ ਨੇ ਜੀ ਤੇ ਤੋਕੜ ਮੱਝਾਂ ਨੇ। ਹਰੇਕ ਪ੍ਰਕਾਰ ਦਾ ਪਸ਼ੂ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9876435116 ਜੀ।
ਠੀਕ ਹੈ ਬਾਈ। ਇੱਕ ਨੰਬਰ ਬਾਈ, ਉਧਰੋਂ ਆਪਾਂ ਗਾਂ ਤੋਂ ਸ਼ੁਰੂ ਕਰਦੇ ਹਾਂ ਜੀ, ਕਾਲੀ ਗਾਂ ਤੋਂ।
ਹਾਂਜੀ, ਪਹਿਲਾ ਸੂਆ, ਦੋ ਦੰਦ ਆ ਵੀਰੇ।
ਸੂਆ ਵੀਰੇ ਕਿੰਨਵਾਂ ਜੀ ਇਹ? ਬੱਚਾ ਹੀ ਆ ਹਜੇ?
ਹਾਂਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ 6 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਦਿੱਤਾ ਜੀ ਇਹਨੇ?
ਵੱਛੀ ਹੈ ਜੀ।
ਮਗਰ ਬੱਚਾ ਵੱਛੀ ਜਿਹੜੀ ਨਾਲ ਬੈਠੀ ਹੈ ਜੀ?
ਹਾਂਜੀ।
ਠੀਕ ਹੈ ਜੀ। ਉਹਦੇ ਪੈਰ ਤੇ ਕੀ ਹੋਇਆ ਜੀ?
ਉਹਦਾ ਰਗੜ ਜੀ ਵੱਜ ਗਈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਕਿੰਨਾ ਦੁੱਧ ਨੈਟ ਤਿਆਰ ਆ ਜੀ?
16 ਕਿਲੋ ਤਿਆਰ ਹੈ ਜੀ, ਠੰਡੀ ਸੀਲ ਆ।
ਜੋਕ ਕੇ ਦੇ ਦਾਂਗੇ?
ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਲੇ।
ਥਣਾਂ ਦੀ ਵੀ ਡਨ ਹੈ ਜੀ? ਠੀਕ ਹੈ ਜੀ।
ਹਾਂਜੀ, ਓਕੇ ਆ, ਠੰਡੀ ਸੀਲ ਆ।
ਤੋਰ ਕੇ ਦਿਖਾ ਦਿਓ, ਤੋਰ ਕੇ ਦਿਖਾ ਦਿਓ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਹੈ ਜੀ। 5-6 ਦਿਨ ਸਮਾਂ ਹੋ ਗਿਆ ਬਾਈ ਦੱਸਦਾ ਸੂਏ ਨੂੰ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ ਜੀ, 1:10 ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਕੱਦ ਕਾਠ ਵੀ ਵੱਡਾ ਜੀ, ਬਾਕੀ ਵਜਨ ਵਜੂਦ ਵੀ ਚੰਗਾ, ਕ੍ਰੋਸ ਅੰਗ ਆ ਜਾਂਦਾ ਜੀ। ਦੁੱਧ ਬਾਈ ਮੱਝਾਂ ਵਰਗਾ ਹੀ ਹੋਣਾ ਇਹਦਾ, ਚਿੱਟਾ ਜਮਾ ਦੁੱਧ ਸੰਘਣਾ ਹੋਊਗਾ ਜੀ। ਬਾਕੀ ਗਰਮੀ ਰਹਿ ਤਾਂ ਛੋਟੇ ਛੋਟੇ ਸਿੰਗ ਆ, ਮਾਰਦੀ ਮੁਰਦੀ ਤਾਂ ਨਹੀਂ ਵੀਰੇ?
ਨਹੀਂ।
ਠੀਕ ਹੈ ਜੀ। ਦੰਦ ਤੁਹਾਨੂੰ ਚੈੱਕ ਕਰਾ ਦਿੰਨੇ, ਚੈੱਕ ਕਰ ਸਕਦੇ ਹੋ। ਕਹਿਣ ਦੀ ਗੱਲ ਨਹੀਂ, ਓਰੀਜਨਲ ਦੋ ਦੰਦ ਆ ਜੀ। ਤੇ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ, ਬਾਈ ਦੇ ਮੋਢੇ ਤੱਕ ਆਉਂਦੀ ਹੈ ਜੀ। ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਦਿਖਾ ਦਿੰਨੇ। ਜਿਹੜੇ ਅੱਜ ਦਾ ਦੁੱਧ ਆ ਜੀ ਉਹ 16 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਜੀ। ਸੀਲ ਸਲੱਗ ਵੀ ਪੂਰੀ ਆ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਫੋਨ ਤੇ ਹੀ ਕਰਾਂਗੇ ਡਿਮਾਂਡ।
ਸਾਰੀਆਂ ਦੇ ਫੋਨ ਤੇ?
ਹਾਂਜੀ।
ਠੀਕ ਹੈ ਜੀ। ਸਾਰੀਆਂ ਦੀ ਡਿਮਾਂਡ ਫੋਨ ਤੇ ਆਊ, ਕਿਉਂਕਿ ਕਿਸੇ ਵੇਚਣ ਵਾਲੇ ਵੀਰ ਨੇ ਵੀ ਲੈ ਕੇ ਜਾਣਾ ਹੁੰਦਾ ਗਾ, ਤਾਂ ਕਰਕੇ ਫਿਰ ਉਹਨੂੰ ਸੌਖਾ ਰਹਿੰਦਾ ਜੀ।
ਹਾਂਜੀ।
2 ਨੰਬਰ ਆ ਗਈ ਜੀ। ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਵੀਰੇ?
ਪਹਿਲਾ ਸੂਆ ਵੀਰੇ, ਚਾਰ ਦੰਦ ਮੂੰਹੋਂ ਆ, ਬੱਚਾ ਹੀ ਆ, 10 ਕਿਲੋ ਦੁੱਧ ਆ।
ਬੱਚਾ ਹੀ ਹੈ ਇਹ ਵੀ ਹਜੇ। ਹਾਂਜੀ।
5 ਤਰੀਕ ਨੂੰ 5 ਮਹੀਨਿਆਂ ਦੀ ਗੱਭਣ ਹੋ ਕੇ ਛੇਵਾਂ ਲੱਗ ਗਿਆ 5 ਤੋਂ।
ਜਿਹੜੀ ਆ ਪੰਜ ਲੰਘ ਗਈ, 10 ਦਿਨ ਪਹਿਲਾਂ ਜੀ, ਯਾਨੀ 5 ਮਹੀਨੇ ਤੇ 10 ਦਿਨਾਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ, ਗੱਭਣ ਆ। ਹਾਂਜੀ।
ਪੰਜਾਂ ਦੀ ਮੰਨ ਕੇ ਆਵੇ ਜੀ?
ਨਹੀਂ ਜੀ, ਪੂਰੀ ਜਮਾ ਜਿਹੜੀ ਡਿਟੇਲ ਹੋਊ ਇੱਕ ਨੰਬਰ ਹੋਊਗੀ।
ਇੱਕ ਨੰਬਰ ਹੋਊ। 10 ਕਿਲੋ ਭਾਂਡੇ 'ਚ ਪਾ ਕੇ ਲੈ ਜੇ ਜੀ।
ਹਾਂਜੀ।
ਤੇ ਸੀਮਨ ਰਿਕਾਰਡ ਪਤਾ ਜੀ ਇਹਦਾ ਕੋਈ?
ਸੀਮਨ PDF ਦੇ ਤੋਂ ਗੱਭਣ ਆ ਅੱਗੇ।
PDF ਦੇ ਸੀਮਨ ਤੋਂ ਗੱਭਣ, ਕੋਈ ਚੰਗਾ ਸੀਮਨ ਆਏ ਨਹੀਂ ਮਾੜਾ ਨਹੀਂ
ਹਾਂਜੀ, ਪੂਰਾ ਟੌਪ ਦਾ ਵੱਛੀ ਊਂ ਦਊਗੀ ਜੀ।
ਸੈਕਸਡ ਆ।
ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਸੂਆ ਪਹਿਲਾ ਸੂਈ ਆ ਜੀ, ਮੂੰਹ ਤੋਂ ਹੈਗੀ ਆ ਜੀ 4 ਦੰਦ, ਗੱਬਣ ਚੈੱਕ ਪਾਸ 5 ਮਹੀਨੇ ਤੇ 10 ਦਿਨਾਂ ਦੀ ਆ। ਬਾਈ ਕਹਿੰਦਾ ਜੇ 5 ਮਹੀਨੇ 10 ਦਿਨ ਕਿਹਾ ਤਾਂ 5 ਮਹੀਨੇ 10 ਦਿਨ ਹੀ ਹੋਊ, ਨਾ ਘੱਟ ਹੋਊ ਨਾ ਵੱਧ ਹੋਊ। ਮੇਰੀ ਸਪੈਸ਼ਲ ਬੇਨਤੀ ਹੈ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਲੈ ਕੇ ਆਇਓ। ਤੋਹਫਾ ਪੀਸ ਹੀ ਹੈ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਬੱਚਾ ਉਸ ਹਿਸਾਬ ਨਾਲ ਹਾਈਟ ਪੂਰੀ ਚੰਗੀ ਹੈ ਜੀ। ਬਾਕੀ PDF ਇਹਦੇ ਸੈਕਸਡ ਸੀਮਨ ਤੋਂ ਗੱਭਣਾ, ਕੁਆਲਿਟੀ ਚੈੱਕ ਕਰੋ ਜੀ, ਗੋਲ ਕੰਨ ਆ ਜੀ, ਰੰਗ ਪ੍ਰਿੰਟ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲਾ ਥਣ ਜਿਹੜਾ ਨੈਟ ਪੂਰਾ ਇੱਕ ਨੰਬਰ ਹੈ ਜੀ, ਕੋਈ ਭੂਰ ਛਿੱਟਾ ਚਵਾਈ 'ਚ ਜੀ।
ਬਹੁਤ ਸੋਹਣਾ ਸਿੱਟਦੀ ਹੈ ਥਣ ਬਾਈ। ਹਾਂਜੀ, ਜਮਾ ਹੀ ਨਹੀਂ ਜੀ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੋਟ ਨਹੀਂ ਸ਼ਾਂਖ ਨਹੀਂ, ਆਪ ਵੀ ਬਰੀਡ ਦੀ ਪੂਰੀ ਚੰਗੀ ਆ ਤੇ ਸੈਕਸਡ ਸੀਮਨ PDF ਦਾ ਲੱਗਿਆ ਵਾ, ਰਿਕਾਰਡ ਬਾਈ ਕੋਲੋਂ ਮਿਲ ਜੂਗਾ। 10 ਕਿਲੋ ਨੈਟ ਤਿਆਰ ਆ, ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਓ, ਚੈੱਕ ਕਰਾ ਕੇ ਲੈ ਜਾਓ। ਡਿਮਾਂਡ ਇਹਦੀ ਵੀ ਫੋਨ ਤੇ ਹੋਊਗੀ। ਅੱਗੇ ਵੀਰੇ 3 ਨੰਬਰ ਜੀ, ਸੂਆ ਕਿੰਨਵਾਂ ਸੂਈ ਆ ਬਾਈ?
ਤੀਜਾ ਸੂਆ ਵੀਰੇ,
ਤੀਜਾ ਸੂਆ ਸੂਈ, ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ ਜੀ।
1 ਮਹੀਨਾ ਹੋ ਗਿਆ ਜੀ। ਬੱਚਾ ਜੀ ਇਹਦਾ?
ਹਾਂਜੀ, ਇਹਦਾ ਬੱਚਾ ਮਰਿਆ ਵਾ ਜੀ।
ਤੇ ਹੁਣ ਮਿਲਦੀ ਕਿਵੇਂ ਫਿਰ ਵੀਰੇ?
ਦੋਨੇ ਟਾਈਮ ਚਾਟ ਤੇ ਮਿਲਦੀ ਹੈ ਜੀ।
4 ਤੇ ਮਿਲਦੀ ਹੈ।
ਹਾਂਜੀ,
ਠੀਕ ਆ ਬਾਈ। ਜਿਹੜਾ ਹੁਣ ਭਾਂਡੇ 'ਚ ਪਾਉਣ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
16 ਕਿਲੋ ਤਿਆਰ ਆ ਵੀਰੇ।
ਜੋਕ ਕੇ ਦੇ ਦਾਂਗੇ।
ਹਾਂਜੀ, ਭਾਵੇਂ ਕੋਈ ਚਾਰ ਟਾਈਮ ਚਵਾਈ ਕਰਕੇ ਲੈ ਜਾਵੇ, ਜਮਾ ਓਕੇ ਹੈ ਜੀ।
ਠੀਕ ਆ। ਥਣਾਂ ਦੀ ਡਨ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦੀ। ਹਾਈਟ ਚੈੱਕ ਕਰੋ ਜੀ ਪਹਿਲਾਂ, ਫੁੱਲ ਵੱਡਾ ਕੱਦ ਕਾਠ ਆ ਜੀ, ਵੇਲ ਬਹੁਤ ਆ ਜੀ, ਮੇਲਿਆਂ ਵਾਲੀ ਮੱਝ ਆ ਜੀ ਇਹ।
ਤਿੰਨ ਮੇਲੇ ਜਿੱਤੀ ਵੀ ਅੱਗੇ।
ਤਿੰਨ ਮੇਲੇ ਕਿੱਥੋਂ ਦੇ ਮੇਲੇ ਜਿੱਤੀ ਆ ਜੀ?
ਇਹ ਮੁਕਤਸਰ ਤੋਂ ਖੀਰੀਆਂ ਕੱਟੀਆਂ 'ਚ ਫਸਟ ਆਈ ਹੈ ਜੀ, ਬੱਦੋਵਾਲ ਤੋਂ ਸੈਕੰਡ ਆਈ ਆ, ਪੀਲੀ ਤੋਂ ਫਸਟ ਆਈ ਆ।
ਠੀਕ ਆ ਜੀ, ਠੀਕ ਆ ਜੀ। ਤਿੰਨ ਮੇਲਿਆਂ ਦੀ ਜੇਤੂ ਆ ਜੀ। ਅੱਜ 16 ਕਿਲੋ ਦੁੱਧ ਆ ਜੀ, ਇੱਕ ਮੰਥ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਆ, ਦੋਨੇ ਟਾਈਮ ਝਾੜ ਤੇ ਹੀ ਮਿਲਦੀ ਆ। ਬਾਕੀ ਬਰੀਡ ਦੇ ਪੱਖ ਤੋਂ ਇਹਦਾ ਵੀ ਅੰਤ ਕੋਈ ਨਹੀਂ, ਵਜਨ ਵਜੂਦ ਪੂਰਾ ਵੱਡਾ, ਬਾਈ ਦੇ ਸਿਰ ਤੇ ਕਰਾਉਂਦੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਸੀਲ ਸਲੱਗ ਬਾਈ ਦੱਸਦਾ ਪੂਰੀ ਆ ਜੀ, ਬੇਫਿਕਰ ਹੋ ਕੇ ਆ ਜਾਓ, ਥਣਾਂ ਦੀ ਵੀ ਡਨ ਨਹੀਂ ਹੋਊਗੀ। 16 ਕਿਲੋ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਜਿਹਨੇ ਚੰਗੇ ਬੱਚੇ ਲੈਣੇ ਹੋਣ ਜੀ, ਬਰੀਡ ਤੇ ਕੰਮ ਕਰਨਾ ਹੋਵੇ, ਉਹਨਾਂ ਵਾਸਤੇ ਤੋਹਫਾ ਹੀ ਹੈ ਜੀ। ਤੇ ਦੁੱਧ ਸੱਜਰ ਨੇ ਬਾਈ ਕਿੰਨਾ ਦਿੱਤਾ ਨੇ?
ਇਹਦੇ ਥੱਲੇ ਵੀਰੇ ਹੁਣ 18 ਕਿਲੋ ਦੁੱਧ ਸੀ, ਉਹ ਉਪਰਾ ਕਰ ਗਈ ਆਪਣੇ ਕੋਲੇ।
ਉਪਰਾ ਕਰ ਗਈ। ਠੀਕ ਆ ਜੀ।
ਹਾਂਜੀ
ਸੱਜਰ ਦਾ ਵੀਰੇ 20 ਪਲੱਸ ਹੀ ਹੋਣਾ ਜੀ।
ਹਾਂਜੀ, ਹੁਣ ਵੀ ਦੇ ਦੂਗੀ ਜੀ ਦਾਣਾ ਖਾ ਕੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਥੋੜਾ ਜਿਹਾ ਨਵੇਂ ਥਾਂ ਹੀ ਕਰਕੇ ਜੀ ਨਹੀਂ ਲਾਉਂਦਾ ਪਸ਼ੂ, ਪੱਠੇ ਪੁੱਠੇ ਚੰਗੂ ਨਹੀਂ ਖਾਂਦਾ ਤਾਂ ਵੀ ਹੋ ਜਾਂਦਾ ਜੀ।
ਹਾਂਜੀ
ਥੋੜੀ ਜਿਹੀ ਰੁੱਤ ਵੀ ਗਾਂਹ ਚੰਗੀ ਆਉਣੀ ਆ ਦੁੱਧ ਕਰਮ ਵਾਲੀ ਨੇ।
ਹਾਂਜੀ, ਇਹ ਬੰਨ ਦੀ ਆ, ਕਰਮਵੀਰ ਬੰਨ ਦੀ ਆ।
ਕਰਮਵੀਰ ਬੰਨ ਦੀ ਆਪ ਦਾ ਰਿਕਾਰਡ ਵੀ ਹੈਗਾ ਇਹਦੇ ਕੋਲ।
ਹਾਂਜੀ,
ਠੀਕ ਹੈ ਜੀ। ਕਰਮਵੀਰ ਵੰਨ ਦੀ ਹੈ ਜੀ ਇਹ, ਆਪ ਦਾ ਰਿਕਾਰਡ ਵੀ ਸੀਮਨ ਦਾ ਹੈਗਾ। ਬਾਕੀ ਤੁਸੀਂ ਖੂਬਸੂਰਤੀ ਦੇਖ ਹੀ ਸਕਦੇ ਹੋ। ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਤੀਜੇ ਲਈ ਹੁਣ ਗੱਭਣ ਆ।
ਠੀਕ ਹੈ ਜੀ। ਕਿੰਨੇ ਸਮੇਂ ਦੀ ਜੀ?
ਇਹਨੂੰ ਆ 23 ਤਰੀਕ ਨੂੰ 7ਵਾਂ ਮਹੀਨਾ ਲੱਗ ਜਾਣਾ ਜੀ, 6 ਪੂਰੇ ਹੋ ਕੇ।
ਜਿਹੜੀ ਆਉਣ ਵਾਲੀ ਨੂੰ।
ਹਾਂਜੀ
ਠੀਕ ਆ ਜੀ, 6.5 ਤੋਂ ਪਲੱਸ ਆ ਜੀ, ਹਜੇ 7-8 ਦਿਨਾਂ ਨੂੰ 7ਵਾਂ ਮਹੀਨਾ ਲੱਗੂਗਾ।
ਹਾਂਜੀ, 23 ਤਰੀਕ ਤੋਂ 7ਵਾਂ ਮਹੀਨਾ ਲੱਗ ਜਾਣਾ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ 8 ਕਿਲੋ ਦੁੱਧ ਆ ਜੀ।
8 ਕਿਲੋ ਆ ਜੀ।
ਹਾਂਜੀ।
ਮਿਲਦੀ ਫਿਰ ਬੱਚੇ ਤੇ ਗਏ ਚਾਰ ਤੇ ਮਿਲਦੇ।
ਨਹੀਂ, ਚਾਟ ਦੀ ਮਿਲਦੀ ਆ, ਬੱਚਾ ਇਹਦਾ ਹੀ ਆ।
ਬੱਚਾ ਇਹਦਾ ਆਹੀ ਹੈ ਜੀ।
ਹਾਂਜੀ
ਠੀਕ ਆ ਜੀ, ਬੱਚੇ ਦੀ ਲੋੜ ਨਹੀਂ ਹੁੰਦੀ। ਤੇ ਨਾਲ ਦੇਣਾ ਕਿ ਨਹੀਂ ਦੇਣਾ ਜੀ?
ਹਾਂਜੀ। ਨਹੀਂ, ਜੇ ਉਹ ਕੱਲੀ ਲਿਆਣੀ ਕੱਲੀ ਦੇ ਜਾਣੀ, ਜੇ ਨਾਲ ਸੌਦਾ ਹੋ ਗਿਆ ਨਾਲ ਦੇ ਦੇਣੀ।
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਹੁਣ ਦੂਜੇ ਸੂਏ ਸੂਈ ਆ ਜੀ ਇਹ?
ਦੂਜੇ ਸੂਏ ਸੂਈ ਵੀ ਆ। ਹਾਂਜੀ।
ਤੀਜੇ ਵਾਸਤੇ ਗੱਭਣ ਆ ਜੀ, ਦੂਜੇ ਸੂਏ ਸੂਈ ਹੋਈ ਆ ਜੀ। ਨੈਟ ਦੁੱਧ 8 ਕਿਲੋ ਆ ਜੀ। 23 ਤਰੀਕ ਨੂੰ ਬਾਈ ਦੱਸਦਾ 7ਵਾਂ ਮਹੀਨਾ ਲੱਗ ਗਿਆ ਨਾ, 6.5 ਤੋਂ ਪਲੱਸ ਆ ਜੀ। ਸੱਜਰ ਦਾ ਬਾਈ ਕੀ ਰਿਕਾਰਡ ਰਿਹਾ ਇਹਦਾ ਜੀ?
18 ਲੀਟਰ ਦਾ ਰਿਕਾਰਡ ਆ ਵੀਰੇ ਸੱਜਰ ਝੋਟੀ।
ਠੀਕ ਹੈ, ਸੱਜਰ ਦਾ 18 ਲੀਟਰ ਦਾ ਰਿਕਾਰਡ ਰਿਹਾ। ਬਾਕੀ ਵਜਨ ਵੀ ਚੰਗਾ ਜੀ, ਕੱਦ ਵੀ ਚੰਗਾ, ਫੇਸ ਕੁਆਲਿਟੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ।
ਬਹੁਤ ਸੋਹਣਾ ਵੀਰੇ, ਚੋਣ ਬਹੁਤ ਚੰਗਾ।
ਚਵਾਈ ਦੀ ਬਾਈ ਦੱਸਦਾ 1 ਨੰਬਰ ਹੋਊ। ਚੈੱਕ ਤੁਸੀਂ ਬਾਈ ਦੇ ਘਰੇ ਕਰਵਾ ਸਕਦੇ ਆ ਜੀ, ਕਿਉਂਕਿ ਬਾਈ ਚੈੱਕ ਕਰਵਾ ਕੇ ਲੈ ਕੇ ਆਇਆ। ਤੁਸੀਂ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਆਇਓ ਤੇ ਚੈੱਕ ਕਰਾ ਕੇ ਲੈ ਜਾਓ। ਦੁੱਧ ਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ ਜੀ।
ਇਹ ਪੀਸੀ 574 ਦੀ ਆ ਬਈ ਆਪ, ਤੇ ਡਕੈਤ ਤੋਂ ਗੱਭਣ ਆ, ਲక్ష్ਮੀ ਡੈਰੀ ਵਾਲਿਆਂ ਦੇ ਤੋਂ।
ਆਪ ਜੀ ਇਹ। ਠੀਕ ਆ, ਤੇ ਗੱਭਣ ਕਿਹੜੇ ਤੋਂ? ਲక్ష్ਮੀ ਡੈਰੀ ਵਾਲਿਆਂ ਤੋਂ।
ਹਾਂਜੀ।
ਯਾਨੀ ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ।
ਹਾਂ, ਸਾਰੀਆਂ ਇੱਕ ਘਰੋਂ ਮੱਝਾਂ ਆਂਗਾ ਇਕੱਠੀਆਂ।
ਠੀਕ ਆ ਜੀ, ਲਓ ਜੀ, ਰਿਕਾਰਡ ਸਮੇਤ ਤੁਹਾਨੂੰ ਮਿਲਣਾ ਹੈ।
ਹਾਂਜੀ।
ਜਿਹੜਾ ਸੀਮਨ ਇਹਦੇ ਲੱਗਿਆ ਉਹਦਾ ਵੀ ਪਤਾ, ਆਪ ਵੀ ਜਿਹੜੇ ਸੀਮਨ ਦੀ ਉਹਦਾ ਵੀ ਰਿਕਾਰਡ ਹੈਗਾ। ਅੱਗੇ ਵੀਰੇ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂਣੀ ਆ ਵੀਰੇ, 20 ਤਰੀਕ ਤੋਂ ਇਹਨੂੰ 10ਵਾਂ ਮਹੀਨਾ ਲੱਗ ਜਾਣਾ।
ਚੌਥੇ ਸੂਏ ਵਾਸਤੇ ਗੱਭਣ ਹੈ?
ਤੀਜਾ ਸੂਏ ਸੂਣੀ ਹੈ ਜੀ ਹੁਣ।
ਤੀਜੇ ਸੂਏ ਸੂਣੀ ਆ, ਦੂਜਾ ਸੂਈ ਵੀ ਤੀਜੇ ਵਾਸਤੇ ਕਿੰਨੀ ਤਰੀਕ ਤੋਂ ਜੀ
ਹਾਂਜੀ। ਇਹ 20 ਤਰੀਕ ਨੂੰ 10ਵਾਂ ਮਹੀਨਾ ਇਸ ਤੋਂ ਲੱਗ ਜਾਣਾ।
ਸਟਾਰਟ ਹੋ ਜਾਣਾ?
ਹਾਂਜੀ
ਬਸ ਯਾਨੀ ਮਹੀਨੇ ਕੁ ਦੀ ਕੱਚੀ ਆ ਜੀ।
ਹਾਂਜੀ।
ਠੀਕ ਆ ਜੀ, ਤੇ ਸੱਜਰ ਦਾ ਬਾਈ ਕੀ ਰਿਕਾਰਡ ਆ ਜੀ?
ਇਹਦਾ ਸੱਜਰ ਦਾ ਵੀਰੇ 16 ਲੀਟਰ ਦਾ ਰਿਕਾਰਡ ਆ।
ਠੀਕ ਆ ਜੀ, 16 ਲੀਟਰ ਦਾ ਬਾਈ ਦੱਸਦਾ ਰਿਕਾਰਡ ਆ ਜੀ।
ਹਾਂਜੀ
ਹੁਣ ਤੀਜੇ ਸੂਏ ਸੂਣਾ ਜੀ, 20 ਤਰੀਕ ਨੂੰ 10ਵਾਂ ਮਹੀਨਾ ਲੱਗ ਜਾਣਾ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਾਂਗੇ। ਥਣ ਪਾਸ ਕਰਾ ਦੂ ਬਾਈ?
ਹਾਂਜੀ, ਪਾਸ ਆਪਣੀ ਭਰ ਦੀ ਥਣਾਂ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ ਜੀ।
ਹਾਂਜੀ।
ਬਾਕੀ ਜੇ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ ਚਾਰ ਪੈਸੇ ਦੇ ਜੂ, ਤੇ ਜੇ ਘਰੇ ਰੱਖਣੀ ਹੋਵੇ ਤੇ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਡਿਮਾਂਡ ਇਹਦੀ ਕੋਈ ਹੋਰ ਹੋਣੀ ਆ ਜੀ। ਫੋਟ ਨਹੀਂ, ਸ਼ਾਂਖ ਨਹੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਝੋਲੀ ਬਹੁਤ ਚੰਗੀ ਆ ਜੀ। ਕਰਮ ਵਾਲੀ ਜਿੱਦੇ ਤਿਆਰ ਹੋ ਗਈ ਉਹਦੇ ਥੱਬੇ ਦਾ ਹਵਾਨਾ ਤਿਆਰ ਕਰੂਗੀ।
ਇਹ ST 736 ਦੀ ਹੈ ਜੀ।
ਇਹ ਆਪ ਜੀ।
ਹਾਂਜੀ।
ਠੀਕ ਆ ਜੀ,
ਅਰਜਨ ਕੁੰਗੜ ਤੋਂ ਗੱਭਣ।
ਅਰਜਨ ਕੁੰਗੜ ਤੋਂ ਗੱਭਣ।
ਹਾਂਜੀ
ਕੱਲਾ ਬਾਈ ਕੋਲ ਤੋਕੜ ਗੱਭਣ ਪਸ਼ੂ ਹੀ ਨਹੀਂਗੇ, ਰਿਕਾਰਡ ਸਮੇਤ ਪਸ਼ੂ ਮਿਲਣੇ ਬਹੁਤ ਮੁਸ਼ਕਲ ਗੱਲ ਹੁੰਦੀ ਹੈ, ਤੇ ਬਾਈ ਕੋਲ ਸਾਰੇ ਰਿਕਾਰਡ ਸਮੇਤ ਵਾਲੇ ਆ ਜੀ। ਅੱਗੇ 6 ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਹਾਂ, ਇਹ ਸਿਕੰਦਰ ਦੀ ਹੈ ਜੀ ਆਪ।
ਆਪ ਜੀ।
ਹਾਂਜੀ, ਦੂਜੇ ਸੂਏ ਸੂਣੀ ਆ।
ਠੀਕ ਹੈ ਜੀ, ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹਨੂੰ 13 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ ਜੀ।
8 ਮਹੀਨੇ ਆ ਜਿਹੜੀ ਹੁਣ ਲੰਘ ਗਈ ਪਰਸੋਂ ਚੌਥੇ।
ਜਿਹੜੀ ਲੰਘ ਗਈ। ਠੀਕ, 8 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਪਹਿਲਣ ਜੀ, ਦੂਜੇ ਸੂਏ ਸੱਜ, ਦੂਜੇ ਸੂਏ ਸੂਣਾ, ਦੁੱਧੋਂ ਡਰਾਈ ਆ ਜੀ।
ਦੂਜੇ ਸੂਏ ਸੂਣੀ ਆ ਜੀ। ਹਾਂਜੀ ਹਾਂਜੀ।
ਠੀਕ ਆ ਜੀ, ਇਹਦਾ ਕੀ ਰਿਕਾਰਡ ਰਿਹਾ ਜੀ?
ਇਹ M51 ਤੋਂ ਗੱਭਣ ਆ, 14 ਲੀਟਰ ਦਾ ਰਿਕਾਰਡ ਆ ਇਹਦਾ ਭਲੂਣ ਝੋਟੀ ਦਾ।
ਠੀਕ ਆ ਜੀ। ਠੀਕ ਆ,
ਹਾਂਜੀ, ਕੋਈ ਥਣਾਂ ਦੀ ਆਪਣੀ ਗਾਰੰਟੀ ਆ, ਭਰ ਦੀ ਗਾਰੰਟੀ ਆ। ਕੋਈ ਬੰਦਾ ਆਪਣੇ ਤੋਂ ਸੌਦਾ ਕਰਕੇ ਲੈ ਜੇ, ਜੇ ਨਾ ਰੱਖਣ ਦੀ ਵਿਚਾਰ ਹੋਵੇ, ਆਪਾਂ ਜਿੰਨੀ ਅਗਲੇ ਨੇ ਸਵਾਈ ਦਿੱਤੀ ਉਨੀ ਕਰੀ, ਉਦੋਂ ਨਫਾ ਦੇ ਕੇ ਲੈ ਕੇ ਆਵਾਂਗੇ।
ਠੀਕ ਹੈ ਜੀ, ਤੇ ਤਿਆਰ ਹੋ ਗਈ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ।
ਦੂਜੇ ਸੂਏ ਵਾਸਤੇ ਜੀ।
ਮਾੜੀ ਜੀ ਇਹ ਜਗਦੀ ਆ ਜੀ।
ਚਲੋ ਰਹਿਣ ਤੋਂ ਫਿਰ, ਖੜੀ ਰਹਿਣ ਤੋਂ, ਥੋੜਾ ਜਿਹਾ ਡਰਦੀ ਆ ਜੀ।
ਹਾਂਜੀ
8 ਮਹੀਨਿਆਂ ਦੀ ਜੀ।
ਹਾਂਜੀ, ਆ 23 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ।
ਠੀਕ ਹੈ, 23 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ ਨਾ ਜੀ ਆਉਣ ਵਾਲੀ ਤੋਂ।
ਹਾਂਜੀ।
ਬਾਕੀ ਸੱਜਰ ਦਾ ਰਿਕਾਰਡ 14-15 ਕਿਲੋ ਦਾ ਜੀ। M29 ਤੋਂ ਗੱਭਣ ਆ, ਆਪ ਸਿਕੰਦਰ ਦੀ ਆ ਤੇ ਹਾਈਟ ਜੀ ਨਾਲ ਵਾਲੀ ਮੱਝ ਦੇ ਬਰੋਬਰ ਹੀ ਆ ਜਾਂਦੇ। ਕੱਦ ਕਾਠ ਸਾਰਿਆਂ ਦੇ ਵੱਡੇ ਆ ਜਾਂਦੇ, ਕੋਈ ਛੋਟਾ ਨਾ ਮੰਨ ਕੇ ਆਇਓ।
M51 ਤੋਂ ਗੱਭਣ।
M51 ਤੋਂ ਆਪ ਸਿਕੰਦਰ ਦੀ ਆ, ਆਪ ਸਿਕੰਦਰ ਦੀ ਆ, M51 ਤੋਂ ਗੱਭਣ ਆ ਜੀ।
ਹਾਂਜੀ।
ਇੱਕ ਮੀਨੀ ਆ, ਸਿੰਗ ਹਿਲਦੇ ਆ ਬਾਈ ਇਹਦੇ?
ਨਹੀਂ, ਸਿੰਗ ਨਹੀਂ ਹੈ ਵੀਰੇ।
ਵੈਸੇ ਮੀਨੀ ਆ। ਠੀਕ ਆ ਜੀ।
ਹਾਂਜੀ।
ਸੂਆ ਜੀ?
ਇਹ ਪਹਿਲੇ ਸੂਏ ਸੂਣੀ ਆ, ਹਜੇ ਤਾਂ 4 ਦੰਦ ਆ ਜੀ।
ਦੰਦੋ ਜੀ? ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਜੀ।
ਹਾਂਜੀ।
ਠੀਕ ਆ ਜੀ, ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 8 ਤਰੀਕ ਨੂੰ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ ਜੀ ਐਸ ਤੋਂ ਹੀ।
8 ਤਰੀਕ ਨੂੰ ਜਿਹੜੀ ਲੰਘ ਗਈ, 8 ਦਿਨ ਹੋ ਗਏ ਜਾਣੇ।
ਹਾਂਜੀ ਹਾਂਜੀ
ਠੀਕ ਆ, 3 ਮਹੀਨੇ ਤੇ 8 ਦਿਨਾਂ ਦੀ ਗੱਭਣ ਚੈੱਕ ਪਾਸ ਆ ਜੀ।
ਹਾਂਜੀ।
ਝੋਲੀ ਦਿਖਾ ਦਿੰਨੇ। ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਬਤਾਬ ਤੋਂ ਗੱਭਣ ਆ, ਨਵਾਬ ਦੀ ਆਪ ਆ ਜੀ।
ਆਪ ਨਵਾਬ ਬੁੱਲ ਦੀ ਆ ਤੇ ਮਹਿਤਾਬ,
ਬਤਾਬ ਤੋਂ ਗੱਭਣ ਆ।
ਠੀਕ ਆ, ਮਹਿਤਾਬ ਤੋਂ ਗੱਭਣ ਆ। ਬਾਕੀ ਥੋੜਾ ਜਿਹਾ ਡਰਦਾ, ਫੋੜ ਛਾਂਗ ਤਾਂ ਹੈ ਨਹੀਂ ਬਾਈ?
ਨਾ ਜੀ, ਗਾਰੰਟੀ ਆ ਆਪਣੀ।
ਠੀਕ ਆ ਜੀ, ਇਹ ਤੋਰ ਕੇ ਦਿਖਾ ਦੇ ਕਿ ਜੇ ਨਹੀਂ ਡਰਦੀ ਬਾਈ।
ਦਿਖਾ ਦਿੰਨੇ ਆ ਜੀ।
ਠੀਕ ਆ ਜੀ, ਪਹਿਲਾਂ ਵਾਲਾ ਪਸ਼ੂ ਥੋੜਾ ਜਿਹਾ ਡਰਦਾ ਸੀਗਾ, ਤਾਂ ਕਰਕੇ ਨਹੀਂ ਆਪਾਂ ਤੋਰਿਆ ਜੀ। ਇਹ ਵੀ ਤੋਰ ਕੇ ਦਿਖਾ ਦਿਓ ਜੀ। 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਜੀ, ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ ਜੀ। ਸਿੰਗ ਮੀਨੀ ਜ਼ਰੂਰ ਆ, ਪਰ ਬਾਈ ਦੱਸਦਾ ਸਿੰਗ ਨਹੀਂ ਹਿਲਦੇ। ਆਪਾਂ ਕਹਿ ਦਈਏ ਬਈ ਹਿਲਦੇ, ਇੱਥੇ ਕੋਈ ਸੱਜਣ ਦੂਰੋਂ ਚੱਲ ਕੇ ਆ ਜੇ ਤਾਂ ਫਿਰ ਉਹ ਇਤਰਾਜ਼ ਵਾਲੀ ਗੱਲ ਹੋ ਜਾਂਦੀ ਹੈ ਜੀ। ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਦਿਖਾਇਆ ਜਾਵੇ, ਜੇ ਕੋਈ ਪੱਖ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਆ ਜੀ। ਜਿਹੜੇ ਗੱਭਣ ਪਸ਼ੂ ਆ, ਆਪਦੇ ਚੈੱਕ ਪਾਸ ਕਰਾ ਲਿਓ ਜੀ ਡਾਕਟਰ ਲਿਆ ਕੇ। ਰਿਕਾਰਡ ਬਾਈ ਕਹਿੰਦਾ ਆਪਾਂ ਸਾਰੀਆਂ ਦਾ ਦੇਵਾਂਗੇ ਜੀ। ਜਿਹੜਾ ਕੋਈ ਸੂਇਆ ਸਵਾਇਆ ਨਗ ਆ, ਆਪਦੀ 2 ਟਾਈਮ 4 ਟਾਈਮ ਚਵਾਈ ਕਰ ਲਿਓ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।
ਬਾਕੀ ਵੀਰੇ ਆਪਣੀਆਂ ਜਿਹੜੀਆਂ ਮੱਝਾਂ ਸਾਰੀਆਂ 90,000 ਤੋਂ ਉੱਪਰ ਸ਼ੁਰੂ ਹੋਣਗੀਆਂ,
ਹਾਂਜੀ, ਜਾਣੀ 90,000 ਤੋਂ ਲੈ ਕੇ ਐਂਡ ਵਾਲਾ ਕਿੰਨਾ ਰੇਟ ਆ ਜੀ?
1.5 ਲੱਖ ਤੱਕ ਆ ਵੀਰੇ।
1.5 ਲੱਖ ਤੱਕ। ਠੀਕ ਹੈ ਜੀ।
ਹਾਂਜੀ, ਗਾਂਆਂ 50,000 ਤੋਂ ਉੱਪਰ ਸ਼ੁਰੂ ਹੋਣਗੀਆਂ।
ਠੀਕ ਹੈ ਜੀ।
ਹਾਂਜੀ
ਜਿਹੜਾ ਗਾਈਆਂ ਦਾ ਰੇਟ ਆ ਬਾਈ ਕਹਿੰਦਾ 50,000 ਤੋਂ ਪਲੱਸ ਵਾਲਾ ਜੀ, ਕੋਈ ਘੱਟ ਵਾਲਾ ਵੀਰ ਫੋਨ ਨਾ ਲਾਵੇ। ਤੇ ਜਿਹੜੀਆਂ ਮੱਝਾਂ ਸਭ 90,000 ਤੋਂ ਉੱਪਰ ਨੂੰ ਜੀ, 1.5 ਲੱਖ ਤੱਕ ਜਾ ਵੜਦੀਆਂ। ਤੇ ਫੋਨ ਤੇ ਹੋਣਗੇ ਜੀ ਸਾਰਿਆਂ ਦੇ ਰੇਟ, ਮਾਣ ਤਾਣ ਹੋ ਜਾਊਗਾ। ਜਾਇਜ਼ ਹੀ ਹੋਣਗੀਆਂ ਡਿਮਾਂਡਾਂ ਜੀ।
ਹਾਂਜੀ, ਡਿਮਾਂਡਾਂ ਬਿਲਕੁਲ ਜਾਇਜ਼, ਬਰੀਡ ਇੱਕ ਨੰਬਰ ਹੋਊਗੀ, ਜਿਹੜੀ ਗੱਲ ਕਹਿਤੀ ਜੀ।
ਠੀਕ ਹੈ ਜੀ। ਬਰੀਡ ਜਿਹੜੀ ਚੀਜ਼ ਵੀਰੇ, ਬਰੀਡ ਦਾ ਮੁੱਲ ਤਾਂ ਕੋਈ ਹੁੰਦਾ ਨਹੀਂਗਾ।
ਚੰਗੀ ਬਰੀਡ ਤੇ ਪੈਸੇ ਲਾਏ ਵੀ ਜਾਂਦੇ ਆ ਜੀ। ਠੀਕ ਆ ਜੀ,
ਹਾਂਜੀ ਵੀਰੇ, ਆਪਾਂ ਵੀ ਪੈਸੇ ਫੁੱਲ ਲਾ ਕੇ ਲਿਆਂਦੀਆਂ, ਇੱਕੇ ਘਰੋਂ ਮੱਝਾਂ ਆਈਆਂ, ਲੇਬਰ ਦੇ ਦੁੱਖੋਂ ਬੰਦੇ ਨੇ ਦਿੱਤੀਆਂ।
ਸਹੀ ਗੱਲ ਆ ਜੀ। ਠੀਕ ਆ ਜੀ।
ਹਾਂਜੀ, ਰਿਕਾਰਡ ਆਪਣੇ ਕੋਲੇ ਸਾਰਿਆਂ ਦਾ A to Z।
ਬਾਕੀ ਰਿਕਾਰਡ, ਠੀਕ ਆ, Record ਤੁਹਾਨੂੰ ਮਿਲ ਜੂਗਾ ਜੀ।
ਬਾਕੀ ਆਪਾਂ ਆਪ ਵੀ ਚੰਗੇ ਪਸ਼ੂਆਂ ਦੇ ਸ਼ੌਕੀਨ ਆ ਵੀਰੇ। ਆਪਣੀ ਉਹ ਕੱਟੀ ਜਿੱਤੀ ਸੀ ਖੀਰੀ ਚੜੈਕ ਮੇਲੇ ਤੋਂ।
ਠੀਕ ਆ, ਚੜੈਕ ਮੇਲੇ ਤੋਂ ਜੀ। ਠੀਕ ਆ ਜੀ, ਚੜੈਕ ਮੇਲੇ ਤੋਂ ਕਿਹੜੀ ਪੋਜੀਸ਼ਨ ਤੇ ਆਈ ਸੀ?
ਹਾਂਜੀ, ਉਹ ਸੈਕਿੰਡ ਆਈ ਸੀਗੀ ਜੀ।
ਠੀਕ ਆ ਜੀ। ਬਾਕੀ ਬਿਊਟੀ ਚੈੱਕ ਕਰ ਸਕਦੇ ਹੋ, ਬੱਚੇ ਚੰਗੇ ਹੀ ਆ ਜੀ।
ਹਾਂਜੀ ਹਾਂਜੀ,
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਆ ਕੱਟਾ ਵੀ ਬਹੁਤ ਵਧੀਆ 10 26 99 ਦਾ ਜੀ।
10 26 99 ਦਾ। ਜੇ ਇਹ ਅੱਡ ਵਿੱਚ ਨਾ ਹੋਵੇ ਤਾਂ ਇਹਦੇ
ਆ ਪਿੱਛੋਂ ਮਾੜਾ ਜਿਹਾ ਕੈਮਰਾ ਘੁਮਾਇਓ ਜੀ।
ਚੈੱਕ ਕਰਾ ਦਿੰਦੇ ਜੀ ਤੁਹਾਨੂੰ। ਸਾਰੇ ਪਸ਼ੂ ਰਿਕਾਰਡ ਵਾਲੇ ਆ ਬਾਈ ਕੋਲ, ਦੇਖ ਸਕਦੇ ਹੋ। 10 26 99 ਜੀ, ਉਹ ਉਸੇ ਝੋਟੀ ਦਾ ਜੀ।
ਹਾਂਜੀ ਹਾਂਜੀ, ਉਸੇ ਝੋਟੀ ਆ।
ਠੀਕ ਆ ਜੀ,
ਆਪਣੀ ਆਪ ਦਾ ਵੀ ਬਹੁਤ ਵਧੀਆ ਸੀਮਨ ਭਰਾਇਆ ਵਾ, ਉਹ ਕੱਟੀ ਹੈ ਝੋਟੀ ਦੀ।
ਠੀਕ ਆ ਜੀ।
ਹਾਂਜੀ
ਬਾਕੀ ਪਸੰਦ ਜਿਹਨੂੰ ਆਉਂਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਹਾਂਜੀ।
ਧੰਨਵਾਦ।